ਸਭ ਤੋਂ ਘਟੀਆ ਕਿਸਮ ਦਾ ਬੰਦਾ ਪਤਾ ਕਿਹੜਾ ਹੁੰਦਾ? ਜਿਹੜਾ ਤੁਹਾਡੇ ਕੀਤੇ ਦੀ ਕਦਰ ਨਹੀਂ ਕਰਦਾ। ਮਤਲਬ ਤੁਸੀਂ ਕਰ ਕਰਕੇ ਦੇਈ ਜਾਓ ਤੇ ਅਗਲੇ ਨੂੰ ਬੈਠੇ ਨੂੰ ਮਿਲੀ ਜਾਵੇ ਤੇ ਤੁਹਾਡੀ ਕਦਰ ਵੀ ਨਾ ਕਰੇ ਉਹ, ਉਹ ਸਭ ਤੋਂ ਘਟੀਆ ਕਿਸਮ ਦਾ ਇਨਸਾਨ ਹੁੰਦਾ। ਤੇ ਜਦੋਂ ਉਹਨੂੰ ਆਪ ਨੂੰ ਕਰਨਾ ਪੈਂਦਾ ਨਾ, ਫਿਰ ਚੀਕਾਂ ਬਹੁਤ ਮਾਰਦਾ। ਦੁੱਖ ਇੱਥੇ ਹੀ ਹੁੰਦਾ, ਪਰ ਸਾਲੀ ਕਿਸੇ ਨੇ ਕਦਰ ਨਹੀਂ ਕਰੀ ਹੈਗੀ। ਜਦੋਂ ਬੈਠੇ ਨੂੰ ਕਰਿਆ ਕਰਾਇਆ ਮਿਲੇ ਨਾ, ਤੇ ਬਹੁਤ ਖੁਸ਼ ਹੁੰਦੇ ਆ, ਲੈ ਬੱਲੇ, ਇਹਦੇ ਵਰਗਾ ਤਾਂ ਬੰਦਾ ਹੀ ਨਹੀਂ ਕੋਈ, ਇਹ ਤਾਂ ਬੰਦਾ ਹੀ ਬਹੁਤ ਘੈਂਟ ਆ। 20 ਜਗ੍ਹਾ ਤੁਹਾਡੀਆਂ ਤਾਰੀਫਾਂ ਕਰਨੀਆਂ, ਸਿਫਤਾਂ ਕਰਨੀਆਂ ਕੱਲੇ ਕੱਲੇ ਕੋਲ। ਤੇ ਜਦੋਂ ਤੁਸੀਂ ਕਰਨਾ ਬੰਦ ਕਰ ਦੋ, ਫੇਰ ਲੈ ਇਹ ਤਾਂ ਸਾਲਾ ਘਟੀਆ ਇਨਸਾਨ ਆ। 20 ਜਣੇ ਕੋਲ ਤੁਹਾਨੂੰ ਭੰਡਣਾ ਅਗਲੇ ਨੇ। ਤਾਂ ਹੀ ਕਹਿੰਦੇ ਬਈ, ਹੁਣ ਇੱਥੇ ਹਸਾਏ ਦਾ ਨਾਂ ਨਹੀਂ ਹੈਗਾ ਤੇ ਰੁਆਏ ਦਾ ਨਾਂ। ਸਾਊ ਮਾਤੜ ਬੰਦੇ ਦਾ ਜ਼ਮਾਨਾ ਨਹੀਂ ਅੱਜ ਕੱਲ੍ਹ। ਜਿਹੀ ਜੀ ਦੁਨੀਆ ਨਾ, ਉਹੇ ਜਿਹੇ ਬਣ ਜਾਓ, ਕਿਉਂਕਿ ਲੋਕ ਲੋਟ ਵੀ ਤਾਂ ਹੀ ਆਉਂਦੇ ਆ। ਜੇ ਕਹੋ ਨਾ ਲੈ, ਕੋਈ ਨਹੀਂ ਯਾਰ, ਰੱਬ ਹੈਗਾ, ਰੱਬ ਵੀ ਇੱਕ ਦੋ ਵਾਰੀ ਮੌਕਾ ਦਿੰਦਾ ਤੁਹਾਨੂੰ ਸੰਭਲਣੇ ਦਾ, ਸੁਧਰਨੇ ਦਾ, ਵੀ ਆਹ ਬੰਦਾ ਐਦਾਂ ਦਾ, ਇਹਦੇ ਨਾਲ ਮਾੜਾ ਜਿਹਾ ਤਰੀਕੇ ਨਾਲ ਚੱਲ। ਜੇ ਤਾਂ ਤੁਸੀਂ ਸਮਝ ਗਏ, ਫਿਰ ਤਾਂ ਠੀਕ ਆ, ਨਹੀਂ ਮਾਰੇ ਜਾਓਗੇ। ਧੱਕਾ ਤੇ ਧੋਖਾ ਸਿਰਫ ਇੱਕ ਅੱਧੀ ਵਾਰੀ ਜਰਿਆ ਜਾਂਦਾ, ਬਾਰ-ਬਾਰ ਨਹੀਂ। ਬਾਰ-ਬਾਰ ਜਾਓਗੇ ਤੁਸੀਂ ਮਾਰੇ ਜਾਓਗੇ। ਇਸ ਕਰਕੇ ਨਾ, ਜਿਹੀ ਦੁਨੀਆ ਉਹੇ ਜਿਹੇ ਬਣ ਜਾਓ। ਸੱਚੀ ਗੱਲ ਮੂੰਹ ਤੇ ਕਹੋ ਤਾਂ ਕੌੜੇ ਲੱਗਣਾ ਤੁਸੀਂ। ਮਿੱਠਾ ਸਭ ਨੂੰ ਪਸੰਦ ਹੁੰਦਾ, ਪਰ ਮਿੱਠੇ 'ਚ ਕੀੜੇ ਪੈ ਜਾਂਦੇ ਆ। ਕੌੜਾ ਕਿਸੇ ਨੂੰ ਪਸੰਦ ਨਹੀਂ, ਪਰ ਕੌੜੇ 'ਚ ਕਦੇ ਕੀੜੇ ਨਹੀਂ ਪੈਂਦੇ। ਸੱਚਾ ਬੰਦਾ ਕਿਸੇ ਨੂੰ ਪਸੰਦ ਨਹੀਂ ਲੱਗਦਾ ਹੈਗਾ, ਕਿਸੇ ਨੂੰ ਚੰਗਾ ਵੀ ਇਹ ਕੌੜਾ ਬੋਲਦਾ, ਪਰ ਉਹ ਸੱਚਾ ਹੁੰਦਾ। ਮਿੱਠਾ ਬੰਦਾ ਸਭ ਨੂੰ ਪਸੰਦ ਹੁੰਦਾ ਸਾਨੂੰ, ਪਰ ਉਹ ਡੰਗ ਮਾਰਨ 'ਚ ਪਿੱਛੇ ਨਹੀਂ ਹਟਦਾ ਹੈਗਾ, ਜ਼ਹਿਰ ਹੁੰਦਾ ਉਹਦੇ ਕੋਲ। ਪਰ ਉਹ ਬਾਅਦ 'ਚ ਪਤਾ ਲੱਗਦਾ ਤੁਹਾਨੂੰ, ਕਿਉਂਕਿ ਕਿਸੇ ਦਾ ਕਰਨਾ ਸੌਖਾ ਨਹੀਂ, ਜੇਬ 'ਚੋਂ ਪੈਸੇ ਲੱਗਦੇ ਆ, ਦਿਲ ਵੀ ਹੋਣਾ ਚਾਹੀਦਾ, ਉਹ ਹਰ ਕਿਸੇ ਕੋਲ ਨਹੀਂ ਹੁੰਦਾ ਹੈਗਾ। ਜਦੋਂ ਤੁਸੀਂ ਇਹ ਚੀਜ਼ਾਂ ਛੱਡ ਦਿੰਦੇ ਆ ਨਾ, ਫਿਰ ਲੋਕ ਸਮਝ ਜਾਂਦੇ ਆ ਫਿਰ ਵੀ ਹੁਣ ਮੈਨੂੰ ਆਪ ਕਰਨਾ ਪੈਣਾ। ਉਹ ਜਦ ਆਪ ਕਰਨਾ ਪੈਣਾ ਤੇ ਤੁਹਾਨੂੰ ਪਤਾ ਵੀ ਚੰਗਿਆੜੇ ਤਾਂ ਵੱਜਦੇ ਹੀ ਵੱਜਦੇ ਆ। ਕਿੱਥੇ ਬਸ ਉਹ ਕਰਿਆ ਕਰਾਇਆ ਮਿਲੀ ਜਾਣਾ ਸਭ ਕੁਝ, ਐਨ ਬੈਠੇ ਬਿਠਾਏ ਨੂੰ ਹਾਜ਼ਰ। ਕਿੱਥੇ ਫਿਰ ਆਪ ਕਰਨਾ ਪੈਣਾ, ਫਿਰ ਟਾਈਮ ਵੀ ਖਰਾਬ ਹੋਣਾ, ਪੈਸੇ ਵੀ ਲੱਗਣੇ ਆ, ਹੈਨਾ, ਲੋਕਾਂ ਦੀਆਂ ਮਿੰਨਤਾਂ ਵੀ ਕਰਨੀਆਂ ਪੈਣੀਆਂ, ਉਹ ਫਿਰ ਜਰ ਨਹੀਂ ਹੁੰਦਾ। ਉਹ ਕਰਨ ਕਿਤੇ ਸੌਖਾ ਪਿਆ? ਤਾਂ ਹੀ ਕਹਿੰਦੇ ਵੀ ਕਿਸੇ ਦਾ ਉਨਾ ਕਰੋ ਜਿੰਨਾ ਕੁ ਅਗਲਾ ਕਦਰ ਕਰਦਾ, ਵਾਧੂ ਨਹੀਂ। ਕਿਉਂਕਿ ਅੱਜ ਕੱਲ੍ਹ ਜ਼ਮਾਨਾ ਚੰਗਿਆਂ ਦਾ ਨਹੀਂ ਹੈਗਾ, ਮਾੜਿਆਂ ਦਾ ਹੀ ਆ। ਜੇ ਤਾਂ ਬਚ ਕੇ ਤਾਂ ਗਾਹਾਂ ਨੂੰ ਤੁਸੀਂ ਸਹੀ ਰਹੋਗੇ, ਠੀਕ ਆ, ਨਹੀਂ ਫਿਰ ਧੋਖਾ ਖਾ ਕੇ ਫਿਰ ਚੰਗੇ ਚੰਗੇ ਨੂੰ ਅਕਲਾਂ ਆ ਜਾਂਦੀਆਂ।
ਤੇਰੇ ਪੈਰੀਂ ਹੁਣ ਮੈਨ ਹੋ ਗਿਆ। ਚੰਗਿਆਂ ਦਾ ਕਰੇ ਸਾਲੀ ਯੂਜ਼ ਦੁਨੀਆ, ਤਾਂਹੀਓਂ ਹੁੰਦਾ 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 ਨੀ ਮੈਂ ਬੈਡ ਹੋ ਗਿਆ।